ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਦ ਆਪਾਂ ਸੂਟ ਲੱਕੜ ਦੇ ਅੱਡੇ ਤੇ ਫਰੇਮ ਤੇ ਲਾਉਣਾ ਤਾਂ ਕਿਸ ਤਰ੍ਹਾਂ ਕੱਸਣਾ। ਪਹਿਲਾਂ ਆਪਾਂ ਕੱਪੜੇ ਨੂੰ ਡਰਾਇੰਗ ਕਰ ਲੈਣੀ ਹੈ, ਜਿਸ ਤਰ੍ਹਾਂ ਦਾ ਵੀ ਤੁਸੀਂ ਫਲਾਵਰ ਵੇਲ ਬਣਾਉਣੀ ਹੈ, ਟੇਬਲ ਤੇ ਰੱਖ ਕੇ ਡਰਾਇੰਗ ਕਰ ਲਓ। ਫਿਰ ਇੱਕ ਇਸ ਤਰ੍ਹਾਂ ਦੀ ਟੇਪ ਰੋਲ ਲੈ ਲਓ, ਪੌਣੀ ਇੰਚੀ ਲੈ ਲਓ, ਅੱਧੀ ਇੰਚੀ ਲੈ ਲਓ, ਜੋ ਵੀ ਤੁਹਾਨੂੰ ਚੰਗੀ ਲੱਗਦੀ ਹੈ, ਠੀਕ ਲੱਗਦੀ ਹੈ, ਲੈ ਲਓ। ਫਿਰ ਇਹਦੇ ਨਾਲ ਇਸ ਤਰ੍ਹਾਂ ਕਰਕੇ ਦੇਖੋ, ਇਸ ਤਰ੍ਹਾਂ ਕੱਪੜੇ ਤੋਂ ਪਹਿਲਾਂ ਚਾਰਾਂ ਕੋਨਿਆਂ ਦੇ ਉੱਤੇ ਕੱਪੜੇ ਨੂੰ ਖਿੱਚ ਕੇ ਇਕੱਠਾ ਕਰਕੇ ਤੇ ਇਸ ਤਰ੍ਹਾਂ ਟੇਪ ਰੋਲ ਲਗਾ ਲਓ। ਫਿਰ ਚਾਰ ਕੋਨੇ ਜਦੋਂ ਹੋ ਜਾਣ ਤਾਂ ਦੇਖੋ, ਇੱਕ ਸਾਈਡ ਤੇ ਆਪਾਂ ਘੇਰਾ ਬਣਾਉਣਾ ਹੁੰਦਾ ਕਮੀਜ਼ ਦਾ, ਦੂਜਾ ਜਿਹੜਾ ਸਾਈਡ ਹੁੰਦੀ ਹੈ ਉਹਦੇ 'ਚ ਜ਼ਿਆਦਾ ਕੱਪੜਾ ਹੁੰਦਾ, ਉਹਨੂੰ ਇਸ ਤਰ੍ਹਾਂ ਇੱਥੋਂ ਲੈ ਕੇ ਆਹ ਦੇਖੋ ਇੱਥੇ ਇੱਥੇ ਇਕੱਠਾ ਕਰਕੇ ਤੇ ਇਸ ਤਰ੍ਹਾਂ ਟੇਪ ਲਾ ਲੈਣੀ ਹੈ। ਫਿਰ ਇਸ ਤਰ੍ਹਾਂ ਫਰੰਟ ਤੇ ਆ ਜਾਣਾ। ਫਰੰਟ ਤੇ ਇਹ ਵਾਲਾ ਕੱਪੜਾ ਆਪਣਾ ਜਿਹੜਾ ਐਕਸਟਰਾ ਹੁੰਦਾ, ਉਹਨੂੰ ਆਪਾਂ ਇੱਕ ਸਾਈਡ ਨੂੰ ਇੱਧਰ ਨੂੰ ਇਕੱਠੇ ਕਰਦੇ ਜਾਣਾ। ਆ ਦੇਖੋ, ਜਿਵੇਂ ਮੈਂ ਕੁਛ ਤਾਂ ਕਰ ਲਿਆ ਸੀ। ਆ ਦੇਖੋ, ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਕੱਠੇ ਕਰਦੇ ਕਰਦੇ ਆਪਾਂ ਇੱਥੇ ਕਿਨਾਰੇ ਦੇ ਉੱਤੇ ਪੂਰੀ ਖਿੱਚ ਪਾਉਣੀ ਹੈ। ਇਸ ਤਰ੍ਹਾਂ ਇਸ ਤੋਂ ਆ ਪੂਰੀ ਖਿੱਚ ਪਾ ਕੇ ਆਪਾਂ ਇੱਥੇ ਟੇਪ ਨੂੰ ਰੱਖ ਕੇ ਇਸ ਤਰ੍ਹਾਂ ਇਕੱਠੇ ਕੱਪੜੇ ਨੂੰ ਕਰਕੇ ਨੀਚੋਂ ਕੱਟ ਕੇ ਤੇ ਇਸ ਤਰ੍ਹਾਂ ਆਪਾਂ ਨੀਚੇ ਜੋ ਲੱਕੜ ਆ ਨਾ ਫਰੇਮ ਦੀ, ਲੱਕੜ ਨਾਲ ਟੇਪ ਚਪਕਾਉਣੀ ਹੈ। ਦੇਖੋ, ਫਿਰ ਇਸ ਤਰ੍ਹਾਂ ਫੇਰ ਕੋਨੇ ਤੱਕ ਇਸ ਤਰ੍ਹਾਂ ਇਕੱਠੇ ਕਰਦੇ ਜਾਓ। ਜਦੋਂ ਤੁਸੀਂ ਇਕੱਠਾ ਕਰਦੇ ਆ, ਕੱਪੜੇ ਨੂੰ ਵਲ ਪਾਉਣੇ ਆ, ਵਲ ਦਿੰਦੇ ਆ, ਤਾਂ ਆਟੋਮੈਟਿਕ ਹੀ ਤੁਹਾਡਾ ਜਿਹੜਾ ਇਹ ਵਾਲਾ ਫਰੇਮ ਹੈ, ਇਹ ਕੱਪੜਾ, ਇਹਨੂੰ ਖਿਚਾਅ ਪੈ ਜਾਂਦਾ ਹੈ। ਇਹਨੂੰ ਜਿੰਨਾ ਵੀ ਖਿਚਾਅ ਹੋ ਸਕੇ ਉਨਾ ਹੀ ਪਾਉਣਾ ਹੈ। ਜਿੰਨਾ ਤੁਸੀਂ ਇਹਨੂੰ ਪਲੇਨ ਰੱਖੋਗੇ, ਖਿਚਾਅ ਰੱਖੋਗੇ, ਉਨਾ ਹੀ ਤੁਹਾਡੇ ਡਰਾਇੰਗ 'ਚ, ਤੁਹਾਡੇ ਪੇਂਟ 'ਚ ਸਫਾਈ ਆਊਗੀ, ਤੁਹਾਡਾ ਬਰੱਸ਼ ਆ ਜਿਹੜਾ ਉਹ ਵਧੀਆ ਚੱਲੂਗਾ। ਇਸ ਤਰ੍ਹਾਂ ਕਰਕੇ ਇਹਨੂੰ ਇਸ ਤਰ੍ਹਾਂ ਚਿਪਕਾ ਦਿਓ, ਠੀਕ ਹੈ। ਅਗਰ ਤੁਹਾਨੂੰ ਲੱਗੇ ਵੀ ਘੱਟ ਕਸਾ ਹੈ ਤਾਂ ਤੁਸੀਂ ਡਬਲ ਇਸ ਤਰ੍ਹਾਂ, ਜਿਸ ਤਰ੍ਹਾਂ ਮੈਂ ਲਾ ਰਹੀ ਹਾਂ, ਡਬਲ ਟੇਪ ਵੀ ਲਾ ਸਕਦੇ ਆ। ਇੱਕ ਜਗ੍ਹਾ ਤੇ ਜਿੱਥੇ ਜ਼ਿਆਦਾ ਕੱਪੜਾ ਹੁੰਦਾ ਉੱਥੇ ਦੋ ਤਿੰਨ ਵਾਰ ਵੀ ਆਪਾਂ ਟੇਪ ਲਾ ਸਕਦੇ ਹਾਂ, ਕਿਉਂਕਿ ਇੱਥੇ ਜ਼ਿਆਦਾ 5 ਮੀਟਰ ਕੱਪੜਾ ਹੁੰਦਾ, ਜ਼ਿਆਦਾ ਕੱਪੜਾ ਹੋ ਜਾਂਦਾ ਤਾਂ ਇਹ ਥੋੜ੍ਹੇ ਇੱਕ ਵਾਰੀ ਦੀ ਟੇਪ 'ਚ ਕਸਾ ਨਹੀਂ ਪੈਂਦਾ। ਫਿਰ ਅਸੀਂ ਇਹਨੂੰ ਵਾਰ-ਵਾਰ ਟੇਪ ਲਾ ਕੇ ਇਸ ਤਰ੍ਹਾਂ ਖਿਚਾ ਪਾਉਣੇ ਆ, ਠੀਕ ਹੈ। ਇਸ ਤਰ੍ਹਾਂ ਕਰਕੇ ਫਿਰ ਇਹ ਦੇਖੋ, ਹੁਣ ਇਹ ਲਾਸਟ ਵਾਲਾ, ਲਾਸਟ ਤੇ ਤਾਂ ਬਹੁਤ ਸਾਰਾ ਕੱਪੜਾ ਹੋ ਜਾਂਦਾ ਹੈ। ਇਹਨੂੰ ਇਸ ਤਰ੍ਹਾਂ ਹੌਲੀ ਹੌਲੀ ਬਚਾ ਕੇ ਖਿੱਚੋ ਦੂਸਰੇ ਪਾਸੋਂ ਵੀ।